ਤਾਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਲਗਾਤਾਰ ਲੀਡ ਬਣਾਈ ਤੇ ਜਸ਼ਨ ਦੀ ਤਸਵੀਰ ਜਿਹੜੀ ਅਸੀਂ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਹ ਆਮ ਆਦਮੀ ਪਾਰਟੀ ਦੇ ਸਮਰਥਕਾਂ ਦੇ ਵੱਲੋਂ ਜਿਹੜਾ ਉਹ ਜਸ਼ਨ ਮਨਾਇਆ ਜਾ ਰਿਹਾ ਹੈ ਅਤੇ ਅੱਜ ਵੱਡੀ ਜਿੱਤ ਜਿਹੜੀ ਆ ਇੱਥੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਦੀ ਹੋਈ ਹੈ। ਉਹਨਾਂ ਦੇ ਸਮਰਥਕ ਉਹਨਾਂ ਦੇ ਸਮਰਥਕਾਂ ਦੇ ਵੱਲੋਂ ਭੰਗੜਾ ਜਿਹੜਾ ਉਹ ਪਾਇਆ ਜਾ ਰਿਹਾ ਹੈ। ਗੱਲਬਾਤ ਵੀ ਜਿਹੜੀ ਅਸੀਂ ਜ਼ਰੂਰ ਕਰਾਂਗੇ। ਲਗਾਤਾਰ ਜਿਹੜੀਆਂ ਤਸਵੀਰਾਂ ਨੇ ਉਹ ਤਰਨਤਾਰਨ ਤੋਂ ਤੁਹਾਡੇ ਨਾਲ ਅਸੀਂ ਇਸ ਵੇਲੇ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿਹੜੇ ਨੇ ਹਰਮੀਤ ਸਿੰਘ ਸੰਧੂ, ਉਹਨਾਂ ਦੀ ਵੱਡੀ ਜਿੱਤ ਹੋਈ ਹੈ। ਸਾਡੇ ਨਾਲ ਮੌਜੂਦ ਨੇ। ਅਸੀਂ ਅੱਜ ਲੋਕਾਂ ਦਾ ਫਤਵਾ ਮਿਲਿਆ, ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਜਿੱਤੇ ਨੇ। ਕੀ ਵਰਕਰਾਂ ਦਾ ਵੀ ਧੰਨਵਾਦ ਕਰਨਾ ਚਾਹੁੰਦੇ?
ਅਸੀਂ ਕੱਲੀ ਕੱਲੀ ਵੋਟ ਦੇ ਤੇ ਵਿਧਾਨ ਸਭਾ ਹਲਕਾ ਦੇ ਦਿਲੋਂ ਧੰਨਵਾਦੀ ਆ, ਜਿਨ੍ਹਾਂ ਨੇ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਭਾਰੀ ਬਹੁਮਤ ਵੋਟਾਂ ਪਾ ਕੇ ਜਿਤਾਇਆ। ਬਹੁਤ ਬਹੁਤ ਉਹਨਾਂ ਦਾ ਧੰਨਵਾਦ।
ਹੁਣ ਕੰਮ ਜੰਗੀ ਪੱਧਰ ਤੇ ਉਹੀ ਹੋਣਗੇ, ਲੋਕਾਂ ਨੂੰ ਉਮੀਦ ਬੜੀ ਹੈ, ਕਿਉਂਕਿ ਸਾਢੇ ਤਿੰਨ ਸਾਲ ਜਿਹੜਾ ਡਾਕਟਰ ਸਾਹਿਬ ਹੁਣ ਬਿਮਾਰ ਵੀ ਸੀਗੇ ਅਤੇ ਉਹਨਾਂ ਨੇ ਸਾਢੇ ਤਿੰਨ ਸਾਲਾਂ ਵਿੱਚ ਲੋਕ ਨਾਰਾਜ਼ ਵੀ ਸੀ ਉਹਨਾਂ ਤੋਂ।
ਵੇਖੋ ਜੀ, ਇਹਨਾਂ ਦੱਸਦੇ ਆ ਕਿ ਜਦੋਂ ਦੇ ਭਾਜੀ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਅਨਾਉਂਸ ਕੀਤਾ ਵਾ ਆਮ ਆਦਮੀ ਪਾਰਟੀ ਨੇ ਕੈਂਡੀਡੇਟ, ਉਸੇ ਵੇਲੇ ਅਹ, ਪੈਂਤੀ ਕਰੋੜ ਰੁਪਈਆ ਸਰਦਾਰ ਹਰਮੀਤ ਸਿੰਘ ਸੰਧੂ ਸਾਹਿਬ ਨੇ ਲੈਣ ਦਾ ਸੀ ਆਮ ਆਦਮੀ ਪਾਰਟੀ ਦੇ ਅਹ, ਪ- ਸ੍ਰੀ ਭਗਵੰਤ ਮਾਨ ਜੀ ਮੁੱਖ ਮੰਤਰੀ ਸਾਹਿਬ ਕੋਲੋਂ, ਤੇ ਉਦੋਂ ਦੇ ਵਿਕਾਸ ਸ਼ੁਰੂ ਕਰਤੇ, ਲੋਕਾਂ ਦੀਆਂ ਅਹ, ਉਮੀਦਾਂ ਦੇ ਖਰਾ ਉਤਰਨਾ ਸ਼ੁਰੂ ਕਰਤਾ ਤੇ ਲੋਕਾਂ ਨੇ ਭਾਰੀ ਬਹੁਮਤ ਨਾਲ ਵੋਟਾਂ 'ਚ ਜਿਤਾਤਾ।
ਜੀ, ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਲਈ।
ਧੰਨਵਾਦ ਜੀ, ਧੰਨਵਾਦ।
ਤਾਂ ਹੋਰ ਵੀ ਸਮਰਥਕ ਮੌਜੂਦ ਨੇ, ਤੁਸੀਂ ਬਣੇ ਰਹੋ ਸਾਡੇ ਨਾਲ। ਬਹੁਤ ਬਹੁਤ ਧੰਨਵਾਦ। ਲੇਕਿਨ ਇਹ ਤਸਵੀਰ ਜਿਹੜੀ ਹੈ ਤੁਸੀਂ ਵੇਖ ਸਕਦੇ ਹੋ, ਭੰਗੜੇ ਪੈ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਭੰਗੜੇ ਪੈ ਰਹੇ ਨੇ। ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿਹੜੇ ਕਿ ਅ, ਵੱਡੀ ਲੀਡ ਇੱਥੇ ਹਾਸਲ ਕਰਦੇ ਹੋਏ ਨਜ਼ਰ ਆ ਰਹੇ ਨੇ ਅਤੇ ਉਹਨਾਂ ਦੇ ਵੱਲੋਂ ਜਿਹੜਾ ਉਹ ਅ, ਜਿੱਤ ਜਿਹੜੀ ਆ ਉਹਨਾਂ ਦੀ ਅੱਜ ਹੋਈ ਹੈ। ਤੁਸੀਂ ਵੇਖ ਸਕਦੇ ਹੋ ਕਿ ਇੱਥੇ ਵੱਡੀ ਗਿਣਤੀ ਦੇ ਵਿੱਚ ਸਮਰਥਕ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੇ ਪਹੁੰਚੇ ਨੇ। ਕੀ ਜਿੱਤ ਦੀ ਖੁਸ਼ੀ ਦੇ ਵਿੱਚ ਕਹਿਣਾ ਚਾਹੁੰਦੇ ਹੋ?
ਹੈਂ?
ਕੀ ਖੁਸ਼ੀ ਦੇ ਵਿੱਚ ਕਹਿਣਾ ਚਾਹੁੰਦੇ ਹੋ?
ਬੱਲੇ ਬੱਲੇ ਹੋ ਗਏ, ਵਾਹਿਗੁਰੂ ਦਾ ਸ਼ੁਕਰੀਆ ਕਰਨ ਦਾ ਆ, ਮਾਲਕ ਨੇ ਜਿੱਤ ਦਿੱਤੀ ਆ।
ਅੱਛਾ ਜੀ, ਕਿਆ ਬਾਤ। ਜਿੰਨੇ ਵਰਕਰ ਨੇ ਉਹਨਾਂ ਦੇ ਧੰਨਵਾਦ ਦੇ ਰੂਪ 'ਚ ਕੀ ਕਹਿਣਾ ਚਾਹੋਗੇ?
ਸਾਰੇ ਵਰਕਰਾਂ ਨੇ ਤਹਿ ਦਿਲੋਂ ਬਹੁਤ ਮਿਹਨਤ ਕਰਕੇ ਸਾਨੂੰ ਜਿਤਾਇਆ ਵਾ।
ਜਿੰਨੇ ਵਾਰਡਾਂ ਦੇ ਵਿੱਚ ਲੋਕ ਬੈਠੇ ਨੇ, ਤੁਸੀਂ ਵੀ ਵਾਰਡ ਦੇ ਇੱਕ ਇੰਚਾਰਜ ਕੀ ਐਮਸੀ ਰਹੇ ਹੋ ਲੰਮੇ ਸਮੇਂ ਤੋਂ, ਲੋਕਾਂ ਨੇ ਮੌਕਾ ਦਿੱਤਾ, ਹੁਣ ਉਹਨਾਂ ਨੂੰ ਕੀ ਭਰੋਸਾ ਦਵੋਗੇ?
ਭਰੋਸਾ ਵੀ ਜੁੜ ਸਾਰੇ ਕੰਮ ਪਹਿਲ ਦੇ ਆਧਾਰ ਤੇ ਕਰਾਏ ਜਾਣਗੇ।
ਬਹੁਤ ਬਹੁਤ ਧੰਨਵਾਦ। ਉਹ ਢੋਲ ਜਿਹੜੇ ਤੁਸੀਂ ਵੇਖ ਸਕਦੇ ਹੋ ਆਹ।
ਜੀ, ਹਰੇਕ ਵਰਕਰ ਦਾ, ਹਰੇਕ ਵੋਟਰ ਦਾ, ਹਰੇਕ ਸਪੋਰਟਰ ਦਾ, ਜਿਨ੍ਹਾਂ ਨੇ ਵੱਡਾ ਮਾਣ ਇੱਕ ਆਮ ਆਦਮੀ ਪਾਰਟੀ ਨੂੰ ਫੇਰ ਦਿੱਤਾ।
ਤੇ ਪੰਦਰਾਂ ਹਜ਼ਾਰ ਦੇ ਕਰੀਬ ਲੀਡ ਦੇ ਨਾਲ ਆਮ ਆਦਮੀ ਪਾਰਟੀ ਤਰਨਤਾਰਨ ਹਲਕੇ ਦੀ ਜਿਮਨੀ ਚੋਣ ਜਿੱਤੇਗੀ। ਅਸੀਂ ਹਰ ਵੋਟਰ ਦਾ, ਸਪੋਰਟਰ ਦਾ, ਐਮਐਲਏ ਸਾਹਿਬਾਨ ਦਾ, ਮੰਤਰੀ ਸਾਹਿਬਾਨ ਦਾ, ਸਾਡੇ ਮੁੱਖ ਮੰਤਰੀ ਸਾਹਿਬ ਇੱਥੇ ਆਏ, ਸਾਡੇ ਨੈਸ਼ਨਲ ਕਨਵੀਨਰ ਇੱਥੇ ਆਏ। ਮੈਂ ਜ਼ਿਲ੍ਹਾ ਪ੍ਰਧਾਨ ਦੇ ਹੋਣ ਦੇ ਨਾਤੇ ਮੈਂ ਬੜਾ ਧੰਨਵਾਦ ਕਰਦਾ ਉਹਨਾਂ ਦਾ, ਉਹਨਾਂ ਦਾ ਕੀਮਤੀ ਸਮਾਂ ਕੱਢ ਕੇ ਸਾਡੇ ਲਈ ਪ੍ਰਚਾਰ ਕੀਤਾ ਤੇ ਸਾਡੇ ਐਮਐਲਏ ਸਰਦਾਰ ਹਰਮੀਤ ਸਿੰਘ ਸੰਧੂ ਜੀ ਨੂੰ ਐਮਐਲਏ ਬਣਾਇਆ। ਇੱਕ ਵੱਡਾ ਉਹਨਾਂ ਦਾ ਯੋਗਦਾਨ ਰਿਹਾ, ਮੈਂ ਧੰਨਵਾਦ ਕਰਦਾ।
ਜਿੱਥੇ ਇੱਕ ਪਾਸੇ ਪੰਥਕ ਧਿਰਾਂ ਖਲੋਤੀਆਂ ਸੀ ਤੇ ਇੱਕ ਪਾਸੇ ਅ, ਆਮ ਆਦਮੀ ਪਾਰਟੀ ਤੇ ਮੁਕਾਬਲਾ ਸੀ, ਕਿੱਦਾਂ ਦੇਖਦੇ? ਕਿਉਂਕਿ ਉਹਨਾਂ ਨੇ ਕਿਹਾ ਸੀ
ਤੇ ਬਾਬਾ ਜੀ, ਅਸੀਂ ਵੀ ਪੰਥਕ ਹੀ ਆ, ਤੁਸੀਂ ਸਾਨੂੰ ਕਿਉਂ ਪੰਥ ਚੋਂ ਬਾਹਰ ਕੱਢਣ ਡਏ ਜੀ? ਦੱਸੋ, ਮੇਰੇ ਸਿਰ ਤੇ ਪੱਗ ਬੱਧੀ ਜਾਵੇ ਗੁਰੂ ਮਹਾਰਾਜ ਗੁਰੂ ਅਰਜਨ ਦੇਵ ਨੇ ਦਿੱਤੀ। ਸਾਰੇ ਆਪਾਂ ਪੰਥੀ ਆ, ਆਪਾਂ ਕਿਹੜੇ ਵੀ ਪੰਥ ਚੋਂ ਬਾਹਰ ਆ। ਚਲੋ ਆਪੋ ਆਪਣੀ ਪਰਿਭਾਸ਼ਾ, ਪਰ ਮੇਰਾ ਜਿਹੜਾ ਮੰਨਣਾ ਤੇ ਮੇਰਾ ਸੋਚਣਾ, ਮੈਂ ਕਹਿੰਦਾ ਕਿ ਰਾਜਨੀਤੀ ਧਰਮ ਤੋਂ ਅਲੱਗ ਹੋਣੀ ਚਾਹੀਦੀ। ਰਾਜਨੀਤੀ ਨੂੰ ਧਰਮ ਦੇ ਨਾਲ ਬਿਲਕੁਲ ਨਹੀਂ ਜੋੜਨਾ ਚਾਹੀਦਾ।
ਕਿ ਰਾਜਨੀਤਿਕ ਰਾਜਨੀਤਿਕ ਧਿਰ ਹੈ ਜਾਂ ਰਾਜਨੀਤਿਕ ਬੰਦਾ ਪੰਥਕ ਹੋ ਸਕਦਾ ਹੈ?
ਬੈਰਵਾਲ ਸਾਹਿਬ ਜਿਹੜੇ
ਹਾਂਜੀ,
ਰਾਜਨੀਤਿਕ ਧਿਰ ਤੇ ਰਾਜਨੀਤਿਕ ਅ, ਬੰਦਾ ਪੰਥ ਹੋ ਸਕਦਾ ਹੈ?
ਬਿਲਕੁਲ ਹੋ ਸਕਦਾ ਜੀ। ਰਾਜਨੀਤਿਕ ਧਿਰ ਪੰਥਕ ਹੋ ਸਕਦੀ, ਬੰਦਾ ਵੀ ਪੰਥਕ ਹੋ ਸਕਦਾ। ਪਰ ਇਹ ਥੋੜ੍ਹੀ ਜਿਹੜਾ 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 ਇਹ ਨਹੀਂ ਆ ਵੀ ਜਿਹੜਾ ਦੂਜੀ ਪਾਰਟੀ ਦੇ ਵਿੱਚ, ਸੁਣੋ ਬਾਬਾ ਜੀ, ਜਿਹੜਾ ਦੂਜੀ ਜੇ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਆ, ਕੀ ਗੱਲ ਅਸੀਂ ਪੰਥਕ, ਤੁਸੀਂ ਸਾਨੂੰ ਪੰਥਕ ਨਹੀਂ ਸਮਝਦੇ?
ਫਿਰ ਅੱਜ ਪੰਥ ਹਾਰ ਗਿਆ ਉਧਰੋਂ।
ਅਸੀਂ ਪੰਥਕ ਆ।
ਨਹੀਂ, ਉਹਨਾਂ ਦਾ ਕਹਿਣਾ ਹੈ, ਸਾਡਾ
ਅੱਛਾ ਬੈਰਵਾਲ ਸਾਹਿਬ ਜਿਹੜੇ
ਸਾਡਾ ਕਿਸੇ ਦਾ ਵੀ ਕਹਿਣਾ ਹੋਵੇ, ਸ੍ਰੀ ਗੁਰੂ
ਨਹੀਂ ਕਹਿਣਾ, ਉਹਨਾਂ ਦਾ ਕਹਿਣਾ ਹੈ।
ਵੋਟਰਾਂ ਦਾ ਧੰਨਵਾਦ ਕਰ
ਅਰਜਨ ਦੇਵ ਮਹਾਰਾਜ ਦੀ ਧਰਤੀ ਤੇ ਅਸੀਂ ਰਹਿੰਦੇ ਹਾਂ, ਸ਼ਹੀਦਾਂ ਦੀ ਧਰਤੀ ਤੇ ਅਸੀਂ ਵੀ ਉੱਥੇ ਜਾ ਕੇ ਮੱਥਾ ਟੇਕਦੇ ਹਾਂ, ਅਸੀਂ ਵੀ
ਬੈਰਵਾਲ ਸਾਹਿਬ ਜਿਹੜੇ ਕੰਮ ਹੋਣ,
ਬੈਰੋਵਾਲ ਸਾਹਿਬ, ਵਿਕਾਸ ਦੇ
ਦਿਨ ਰਾਤ ਮਿਹਨਤ ਕਰਦੇ ਹਾਂ, ਅਸੀਂ ਵੀ ਅਰਦਾਸ ਕਰਦੇ
ਬੈਰਵਾਲ ਸਾਹਿਬ, ਵਿਕਾਸ ਲਈ ਕੀ ਕਰਨ ਜਾ ਰਹੀ ਆਮ ਆਦਮੀ ਪਾਰਟੀ?
ਫਿਰ ਮੰਨੀਏ ਕਿ ਉਹਨਾਂ ਦਾ ਪੰਥ ਹਾਰ ਗਿਆ।
ਲੋਕਾਂ ਦੇ ਕੰਮ ਬਹੁਤ ਆ ਜਿਹੜੇ
ਹਾਂ। ਜਿਹਨੂੰ ਕਹਿ ਦਈਏ ਕਿ ਸੋਚ ਹੈ ਜਿਹੜੀ ਉਹਦੀ, ਉਹ ਹਾਰੀ ਆ, ਉਹ ਆਪ ਹਾਰੇ ਨੇ, ਪੰਥ ਨਹੀਂ ਹਾਰਦਾ ਕਦੀ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜਿਹੜੇ ਇਹ ਤੱਤੀ ਤਵੀ ਤੇ ਬੈਠੇ, ਇੱਥੇ ਇੱਕ ਉਂਗਲ ਸੜ ਜੇ ਨਾ, ਉਹਨੂੰ ਆਂਦੇ ਸ਼ਹੀਦ ਦਾ ਕਰਾਰ ਦੇ ਦਿਓ, ਠੀਕ ਹੈ। ਤੇ ਸ੍ਰੀ ਗੁਰੂ ਅਰਜਨ ਦੇਵ ਤੱਤੀ ਤਵੀ ਤੇ ਬੈਠੇ, ਉਹਨਾਂ ਦੀ ਧਰਤੀ।
ਤੁਹਾਡਾ ਮੁਕਾਬਲਾ ਕਿੰਨਾ ਨਾਲ ਰਿਹਾ ਹੈ?
ਸਾਡਾ ਮੁਕਾਬਲਾ ਕਿਸੇ ਨਾਲ ਨਹੀਂ ਹੈਗਾ, ਸਾਡਾ ਮੁਕਾਬਲਾ ਹੈਗਾ।
ਦੂਜੇ ਨੰਬਰ ਤੇ ਅਕਾਲੀ ਦਲ ਆ, ਦੂਜੇ ਨੰਬਰ ਤੇ ਅਕਾਲੀ ਦਲ ਆ।
ਹਾਂਜੀ, ਅਕਾਲੀ
ਤੁਸੀਂ ਮੰਨਦੇ ਹੋ ਤੁਹਾਡਾ ਮੁਕਾਬਲਾ ਖੁਦ ਨਾਲ ਹੀ ਆ, ਆਪਣੀ ਲੀਡ ਆਪੇ ਤੋੜੀ ਜਾ ਰਹੇ?
ਮੈਂ ਨਾ ਵਾਟੀ ਕੱਢਦੇ ਆ ਸੰਗਤ ਨੇ, ਸਾਡਾ ਮੁਕਾਬਲਾ ਕਿਸੇ ਅਕਾਲੀ ਦਲ ਨਹੀਂ ਹੈਗਾ, ਨਾ ਅਕਾਲੀ ਦਲ ਅੱਜ ਆ, ਨਾ ਅਕਾਲੀ ਦਲ ਪਹਿਲਾਂ ਹੀ ਤੇ ਨਾ ਹੁਣ ਵੀਰੇ ਕਰਾਂਗੇ।
ਜਿਹੜੇ ਗਿੱਲੇ ਸ਼ਿਕਵੇ ਕਈ ਵੋਟਰਾਂ ਸਪੋਰਟਰਾਂ ਦੇ ਕੰਮ ਰਹੇ ਆ।
ਜਦੋਂ ਮਰਜ਼ੀ ਕੋਈ ਭੈਣ ਭਰਾ ਫੋਨ ਕਰੇ, ਚੌਵੀ ਘੰਟੇ ਹਾਜ਼ਰ ਆ, ਚੌਵੀ ਘੰਟੇ ਰਾਤ ਦਿਨ। ਅੱਗੇ ਵੀ ਹਾਜ਼ਰ ਸਾਂ ਤੇ ਗਾਂਹ ਵੀ ਹਾਜ਼ਰ ਆ।
ਤੋਂ ਧੰਨਵਾਦ ਕਰਦੇ ਆ ਜਿਨ੍ਹਾਂ ਇੰਨਾ ਵੱਡਾ ਪਿਆਰ ਜਿਹੜਾ ਸਰਦਾਰ ਹਰਮੀਤ ਸਿੰਘ ਸੰਧੂ ਜੀ ਨੂੰ ਤੇ ਆਮ ਪਾਰਟੀ ਨੂੰ ਦਿੱਤਾ।
ਜੀ, ਇਹ ਕਿਸ ਤਰੀਕੇ ਨਾਲ ਮੁਕਾਬਲਾ ਵੇਖਦੇ?
ਨੂੰ ਲੱਗ ਰਿਹਾ ਸੀ, ਲੋਕਾਂ ਦਾ ਪਿਆਰ ਜਿਹੜਾ ਨਜ਼ਰ ਆ ਰਿਹਾ ਸੀ। ਚਲੋ ਸਾਰਿਆਂ ਨੇ ਆਪਣੇ ਵੱਲੋਂ ਕੋਸ਼ਿਸ਼ ਕਰਨੀ ਹੁੰਦੀ ਆ, ਉਹਨਾਂ ਨੇ ਕੋਸ਼ਿਸ਼ ਕੀਤੀ ਆ, ਪਰ ਮੋਹਰ ਉਹਨਾਂ ਸਰਦਾਰ ਹਰਮੀਤ ਸਿੰਘ ਸੰਧੂ ਜੀ ਤੇ ਤੇ ਆਮ ਪਾਰਟੀ ਦੇ ਲਈ ਹੈ।
ਕੱਲੇ ਕੱਲੇ ਵੋਟਰ ਦਾ ਧੰਨਵਾਦ ਕਰਦੇ ਹੋਏ ਕੀ ਕਹਿਣਾ ਚਾਹੋਗੇ?
ਦਿਲ ਦੀਆਂ ਗਹਿਰਾਈਆਂ ਤੋਂ ਅਸੀਂ ਰਿਣੀ ਆ ਸਾਰੀ ਹਲਕਾ ਨਿਵਾਸੀਆਂ ਦੇ, ਜਿਨ੍ਹਾਂ ਨੇ ਇੰਨਾ ਪਿਆਰ ਦੇ ਕੇ ਇੰਨੀ ਵੱਡੀ ਜਿੱਤ ਦਿੱਤੀ। ਇਹਨਾਂ ਦਾ ਅਸੀਂ ਜਿਹੜਾ ਦੇਣੀਆਂ ਨਹੀਂ ਦੇ ਸਕਦੇ। ਵਿਕਾਸ ਕਰਾ ਕੇ ਸਰਦਾਰ ਹਰਮੀਤ ਸਿੰਘ ਸੰਧੂ ਜੀ ਇਹਨਾਂ ਦਾ ਕੁਛ ਨਾ ਕੁਛ ਜਿਹੜਾ ਰਿਣ ਮੋੜਨਗੇ।
ਜਿਹੜਾ ਸਾਹਿਬ, ਚੋਣ ਪ੍ਰਚਾਰ ਦੇ ਦੌਰਾਨ ਆਮ ਆਦਮੀ ਪਾਰਟੀ ਦੇ ਸਮਰਥਕਾਂ ਨੇ ਵੀ ਦੱਸੀਆਂ, ਲੋਕਾਂ ਨੂੰ ਭਰੋਸਾ ਦਿਵਾਉਂਦੇ ਹੋਣ।
ਵੇਖੋ, ਸਰਦਾਰ ਹਰਮੀਤ ਸਿੰਘ ਸੰਧੂ ਜੀ ਨੇ ਪਿਛਲੇ ਪੰਦਰਾਂ ਸਾਲਾਂ ਜਿਹੜਾ ਵਿਕਾਸ ਕਰਾਇਆ, ਲੋਕਾਂ ਨੂੰ ਵਿਸ਼ਵਾਸ ਸੀ ਵੀ ਇਹੋ ਹੀ ਇੱਕ ਇਨਸਾਨ ਆ ਜਿਹੜਾ ਵਿਕਾਸ ਦੀ ਹਨੇਰੀ ਲਿਆ ਸਕਦਾ। ਉੱਪਰੋਂ ਆਮ ਪਾਰਟੀ ਜਿਹਦਾ ਮੁੱਖ ਏਜੰਡਾ ਵਿਕਾਸ ਆ ਤੇ ਡਿਵੈਲਪਮੈਂਟ ਆ ਤੇ ਨਾਲ ਨਸ਼ਾ ਤੇ ਜਿਹੜਾ ਗੈਂਗਵਾਰ ਤੋਂ ਜਿਹੜਾ ਛੁਟਕਾਰਾ ਦਿਵਾਉਣਾ, ਇਹੋ ਕੁਝ ਲੋਕੀ ਆਮ ਜਿਹੜੇ ਆ ਲੋਕੀ ਚਾਹੁੰਦੇ ਆ। ਤੇ ਹਮੀਦ ਸਰਦਾਰ ਹਰਮੀਤ ਸਿੰਘ ਸੰਧੂ ਜੀ ਤੇ ਆਮ ਪਾਰਟੀ ਵਿੱਚ ਉਹਨਾਂ ਦੋਨਾਂ 'ਚ ਇਹ ਚੀਜ਼ ਨਜ਼ਰ ਆਈ, ਜਿੰਨਾ ਕਰਕੇ ਉਹਨਾਂ ਮੋਹਰ ਲਾਈ ਹੈ।
ਜਿੱਤ ਲੋਕਾਂ ਦੀ ਜਿੱਤ ਆ। ਲੋਕਾਂ ਨੇ ਪਿਆਰ ਨਾਲ ਫਤਵਾ ਸਰਦਾਰ ਹਰਮੀਤ ਸਿੰਘ ਸੰਧੂ ਸਾਹਿਬ ਨੂੰ ਦਿੱਤਾ। ਲੋਕ ਚਾਹੁੰਦੇ ਸੀ ਕਿ ਵਿਕਾਸ ਦਾ ਮਸੀਹਾ ਸਰਦਾਰ ਹਰਮੀਤ ਸਿੰਘ ਅੱਗੇ ਆਵੇ, ਤਾਂ ਜੋ ਅਸੀਂ ਆਪਣੇ ਰਹਿੰਦੇ ਕੰਮ ਕਰਾ ਸਕੀਏ, ਗੈਂਗਸਟਰਵਾਦ ਖਤਮ ਕਰ ਸਕੀਏ ਤੇ ਜਿਹੜੇ ਲੋਕ ਵਿਕਾਸ ਨੂੰ ਮੰਨਦੇ ਆ, ਉਹ ਵਿਕਾਸ ਹੋਊਗਾ।
ਜੀ ਜੀ ਕੱਲੇ ਕੱਲੇ ਵੋਟਰ ਦਾ ਧੰਨਵਾਦ ਕਰਦੇ।
ਕੱਲਾ ਵੋਟਰ ਹੀ ਆਮ ਹਰਮੀਤ ਸਿੰਘ ਸੰਧੂ ਆ। ਹਰਮੀਤ ਸਿੰਘ ਸੰਧੂ ਵੋਟਰ ਖੁਦ, ਮੈਂ ਵੋਟਰਾਂ ਦਾ ਤਹਿ ਦਿਲੋਂ ਧੰਨਵਾਦ ਬਹੁਤ।
ਵੇਖ ਸਕਦੇ ਆਹ ਤੁਸੀਂ ਤਸਵੀਰ ਜਿਹੜੀ ਆ ਆ ਵੇਖ ਸਕਦੇ ਹੋ, ਇੱਥੇ ਜਿਹੜੇ ਢੋਲ ਜਿਹੜੇ ਆ ਉਹ ਵੱਜ ਰਹੇ ਨੇ ਤੇ ਆਮ ਆਦਮੀ ਪਾਰਟੀ ਦੇ ਖੇਸ ਦੇ ਵਿੱਚ ਤੁਸੀਂ ਬਣੇ ਰਹੋ ਸਾਡੇ ਨਾਲ। ਬਹੁਤ ਬਹੁਤ ਧੰਨਵਾਦ।